ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਜਾਣਾ ਪਿੰਡ ਸਿੱਧਵਾਂ, ਜਿੱਥੇ ਬਾਬਾ ਸ਼੍ਰੀ ਚੰਦ ਜੀ ਦੇ ਸਥਾਨ ਨੇ, ਉੱਥੇ ਲੱਗਿਆ ਮੇਲਾ। ਚੱਲ ਕੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਤੇ ਉਸ ਤੋਂ ਬਾਅਦ ਜਾਣਾ ਵਾ ਸ਼ਹਿਰ ਸ਼੍ਰੀ ਗੋਬਿੰਦ ਗੋਬਿੰਦਪੁਰ, ਜਿੱਥੇ ਤੁਹਾਨੂੰ ਮਿਲਦੇ ਹਾਂ ਚੱਲ ਕੇ। ਆ ਪਿੰਡ ਸਿੱਧਵਾਂ ਵਿੱਚ ਬਾਬਾ ਸ਼੍ਰੀ ਚੰਦ ਜੀ ਦੇ ਸਥਾਨਾਂ ਤੇ ਆਏ, ਲੰਗਰ ਛਕਣ ਡਏ ਤੇ ਅੱਜ ਇੱਥੇ ਮੇਲਾ ਸੀ। ਗਰਮੀ ਬਹੁਤ ਆ, ਗਰਮੀ ਹੋਣ ਦੇ ਬਾਵਜੂਦ ਵੀ ਚਾਹ ਦਾ ਲੰਗਰ ਛਕ ਰਹੇ, ਚਾਹ ਪਕੌੜੇ। ਤੇ ਬਹੁਤ ਗਰਮੀ ਹੋਣ ਦੇ ਬਾਵਜੂਦ ਵੀ ਸੰਗਤਾਂ ਪਹੁੰਚ ਰਹੀਆਂ। ਸ਼ਰਧਾ ਦੇਖੋ ਕਿੰਨੀਆਂ ਗੁਰੂ ਕੀਆਂ ਸੰਗਤਾਂ 'ਚ। ਇਹ ਮਹਾਰਾਜ ਸ਼੍ਰੀ ਚੰਦ ਜੀ ਦਾ ਸਥਾਨ ਆ ਆਵੇ ਇੱਧਰ, ਤੇ ਇੱਥੇ ਨਾਲ ਹੀ ਲੰਗਰ ਹਾਲ ਆ। ਪਹੁੰਚ ਰਹੀਆਂ ਸੰਗਤਾਂ। ਬਹੁਤ ਗਰਮੀ ਆ ਬਾਈ ਜੀ, ਅੱਤ ਦੀ ਗਰਮੀ ਜਿਹਨੂੰ ਕਹਿੰਦੇ ਆ ਨਾ ਉਹ। ਅੱਜ ਨਾ ਬੱਦਲ ਜਿਹਾ ਹੋ ਜਾਂਦਾ, ਝੜ ਜਿਹਾ, ਨਾਲੇ ਚਮਾਸੇ ਜਿਹੇ ਲੱਗੀ ਜਾਂਦੇ ਨੇ ਤੇ ਬਾਬੇ ਦੀ ਕਿਰਪਾ ਨਾਲ। ਅੱਜ ਪਿੰਡ ਸਿੱਧਵਾਂ ਵਿੱਚ ਮੇਲਾ ਲੱਗਾ ਸੀ ਬਾਬਾ ਸ਼੍ਰੀ ਚੰਦ ਜੀ ਦੇ ਸਥਾਨਾਂ ਤੇ। ਇੱਧਰ ਲੰਗਰ ਚੱਲ ਰਹੇ, ਕਿੱਧਰ ਗੋਲ ਗੱਪਿਆਂ ਦੇ, ਪਾਸਤਿਆਂ ਦੇ, ਟਿੱਕੀਆਂ ਦੇ। ਉਹ ਜਿੱਥੇ ਟੈਂਟ ਲੱਗਿਆ ਨੀਲੇ ਜਿਹੇ ਰੰਗ ਦਾ, ਤੇ ਕੌਫੀ, ਫਰੂਟ ਚਾਟ ਵੀ ਆ, ਨਾਲ ਗੋਲ ਗੱਪੇ ਆ, ਟਿੱਕੀਆਂ ਵਾ, ਕੌਫੀ ਆ। ਤੇ ਗਰਮੀ ਬਹੁਤ ਆ ਬਾਬੇ, ਬਾਬੇ ਉਹ ਗਰਮੀ ਬਹੁਤ ਆ। ਤੁਸੀਂ ਦੇਖ ਲਓ, ਇੰਨੀ ਗਰਮੀ ਹੋਣ ਦੇ ਬਾਵਜੂਦ ਸੰਗਤਾਂ ਪਹੁੰਚ ਰਹੀਆਂ ਨੇ। ਬਾਈ ਜੀ ਗਰਮੀ ਵਾਲੇ ਤਾਂ ਰਿਕਾਰਡ ਟੁੱਟੇ ਪਏ ਅੱਜ। ਇੰਨੀ ਗਰਮੀ ਜ਼ਿੰਦਗੀ 'ਚ ਨਹੀਂ ਸੀ ਦੇਖੀ ਜਿੰਨੀ ਅੱਜ ਹੋਈ। ਨਹੀਂ ਤਾਂ ਉਹ ਕਹਿੰਦੇ ਨਾ, ਜਦੋਂ ਗਰਮੀਆਂ 'ਚ ਜੂਨ ਜੁਲਾਈ 'ਚ ਝੋਨਾ ਲੱਗਦਾ, ਉਦਣ ਇੰਨੀ ਹੋਣੀ ਜਿੰਨੀ ਅੱਜ ਆ। ਰੱਬ ਦੇਖ ਲੈ ਕਰ ਦਿੰਦਾ ਗਰਮੀ, ਵਿੱਚੋਂ ਝਾੜ ਹੋ ਜਾਂਦਾ, ਵਿੱਚੋਂ ਗਰਮ ਠੰਡ ਗਰਮੀ ਹੋ ਜਾਂਦੀ ਹੈ। ਤੇ ਹੁਣ ਮੱਥਾ ਟੇਕ ਲਿਆ ਸੀ, ਲੰਗਰ ਛਕ ਲਿਆ ਸੀ ਚਾਹ ਦਾ ਵੀ ਤੇ ਦਾਲ ਫੁਲਕੇ ਦਾ ਵੀ ਲੰਗਰ ਛਕ ਲਿਆ ਸੀ। ਹੁਣ ਨਾ ਘਰਾਂ ਨੂੰ ਜਾਣਾ ਵਾ, ਕਿਉਂਕਿ ਗਰਮੀ ਹੈ ਹੀ ਬਹੁਤ ਆ। ਤੇ ਆ ਬਾਜ਼ਾਰ 'ਚ ਆ ਗਏ, ਆ ਗਏ ਵਾਪਸ ਇੱਥੇ ਆ ਬਾਜ਼ਾਰ 'ਚ। ਹੁਣ ਵਾਪਸ ਚੱਲਦੇ ਹਾਂ ਬਾਜ਼ਾਰ ਲੰਘ ਕੇ ਅੱਗੇ। ਬਹੁਤ ਭੀੜ ਆ, ਗਰਮੀ ਦੇਖ ਲਓ, ਬਾਜ਼ਾਰ 'ਚ ਵੀ ਇੰਨੀ ਭੀੜ ਹੁੰਦੀ, ਸੰਗਤਾਂ ਪਹੁੰਚ ਰਹੀਆਂ ਨੇ। ਤੇ ਬੱਚੇ ਇੱਥੇ ਲਾਗੇ ਜਿਹੜੇ ਆਏ ਨੇ, ਉਹਨਾਂ ਦੇ ਬੱਚੇ ਕੋਈ ਕਹਿੰਦਾ ਬੈਲੂਨ ਲੈ ਦਿਓ, ਕੁਛ ਲੈ ਦਿਓ। ਤੇ ਕਬੱਡੀ ਦਾ ਪਤਾ ਨਹੀਂ ਹੋਣੀ, ਇੰਨੀ ਗਰਮੀ ਆ।
ਤੇ ਬਾਬੇ ਦੀ ਕਿਰਪਾ। ਲੈ ਦੇ ਲੈ ਦੇ ਬੈਲੂਨ ਜਿਹੜੇ ਮੰਗਦੇ ਨੇ ਬੱਚਿਆਂ ਨੂੰ ਲੈ ਕੇ ਦੋ। ਹਾਏ, ਉਹ ਲੈਪਟਾਪ ਵੀ ਜਿੱਤ ਸਕਦੇ, ਛੱਤੀ ਨੰਬਰ ਛੇ ਗੋਲ। ਕਿੱਥੇ? ਓਏ ਆ ਇੱਧਰ ਬੱਚਿਆਂ ਦੇ ਝੂਲੇ ਵੀ ਲੱਗੇ ਆ, ਉਹ ਕੋਲਡ ਡਰਿੰਕਾਂ ਦੀਆਂ ਸ਼ਾਪ, ਇੱਧਰ ਜਲੇਬੀਆਂ ਦੀਆਂ ਦੁਕਾਨਾਂ। ਗਰਮੀ ਬਹੁਤ ਹੋਣ ਦੇ ਬਾਵਜੂਦ ਆ ਇੱਧਰ ਜੋੜਿਆਂ ਦੀ ਸੇਵਾ, ਆ ਮੋਟਰਸਾਈਕਲਾਂ ਦੀ ਸੇਵਾ ਚੱਲ ਰਹੀ ਹੈ। ਆ ਸੰਗਤਾਂ ਆ ਰਹੀਆਂ ਜਾ ਰਹੀਆਂ ਬਾਬੇ ਦੀ ਮਿਹਰ ਨਾਲ। ਤੇ ਗਰਮੀ ਹੈ ਹੀ ਬਹੁਤ ਅੱਜ, ਗਰਮੀ ਨੇ ਅੱਤ ਕਰੀ ਪਈ ਜਿਵੇਂ। ਇੱਧਰ ਵੀ ਦੁਕਾਨਾਂ ਲੱਗੀਆਂ, ਉਹ ਜਲਦੀ ਠੰਡੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਚੱਲ ਰਹੀਆਂ ਇੱਧਰ। ਤੇ ਇੱਥੇ ਪਹੁੰਚ ਰਹੇ ਆ ਤੇ ਤੁਸੀਂ ਦੇਖ ਲਓ ਕਿੱਧਰ ਸੰਗਤਾਂ ਚ ਉਤਸ਼ਾਹ। ਆ ਇੱਧਰ ਮੋਟਰਸਾਈਕਲ ਸਟੈਂਡ ਆ। ਬਈ ਹੁਣ ਚੱਲੀਏ, ਗਰਮੀ ਬਹੁਤ ਆ, ਘਰ ਨੂੰ। ਆ ਮੇਲੇ ਤੋਂ ਵਾਪਸ ਆ ਗਏ, ਹੁਣ ਚੱਲੇ ਆ ਸ਼ਹਿਰ ਤੇ ਉੱਥੇ ਜਾਣਾ ਗੁਰਦੁਆਰਾ ਦਮਦਮਾ ਸਾਹਿਬ। ਤੁਹਾਨੂੰ ਵੀ ਚੱਲ ਕੇ ਦਰਸ਼ਨ ਕਰਾਉਂਦੇ ਆ, ਮਿਲਦੇ ਆ। ਆ ਸ਼ਹਿਰ 'ਚ ਗੋਬਿੰਦਪੁਰ ਚੱਲੇ, ਇੱਕ ਉੱਥੇ ਰਿਸ਼ਤੇਦਾਰੀ 'ਚ ਜਾਣਾ ਤੇ ਇੱਕ ਦਮਦਮਾ ਸਾਹਿਬ ਜਾਣਾ ਵਾ। ਆ ਗੁਰਦੁਆਰਾ ਸਾਹਿਬ ਜਾ ਰਹੇ ਆ, ਛੇਵੇਂ ਪਾਤਸ਼ਾਹੀ ਦਮਦਮਾ ਸਾਹਿਬ ਸ਼ਹਿਰ ਮੁੜਦੇ ਹੀ ਇੱਥੋਂ ਰਿਸ਼ਤੇਦਾਰਾਂ ਕੋਲ ਹੋ ਕੇ ਤੇ ਗੁਰਦੁਆਰਾ ਸਾਹਿਬ ਦੇ ਚੱਲ ਕੇ ਦਰਸ਼ਨ ਕਰਾਉਂਦੇ ਆ। ਤੇ ਜਾਂਦੇ ਹੀ ਆ ਇਹ ਸ਼ਹਿਰ ਦਮਦਮਾ ਸਾਹਿਬ ਤੇ ਮਿਲਦੇ ਆ ਤੁਹਾਨੂੰ ਚੱਲ ਕੇ। ਆਹ ਵਾ ਆ ਗੁਰਦੁਆਰਾ ਸਾਹਿਬ ਦੀ ਇਮਾਰਤ ਸਾਹਮਣੇ। ਆ ਵੀ ਸਰੋਵਰ ਦੇ ਵਿੱਚ ਫਿਸ਼ ਮੱਛੀਆਂ। ਆ ਸਰੋਵਰ ਆ, ਰਾਈਟ ਸਾਈਡ ਤੋਂ ਆ ਗੁਰਦੁਆਰਾ ਸਾਹਿਬ ਤੇ ਆ ਇੱਧਰ ਆ ਉਹ ਨਿਸ਼ਾਨ ਸਾਹਿਬ ਆ ਤੇ ਆ ਹੈਗਾ ਅੰਬ ਦਾ ਦਰਖਤ। ਹੁਣ ਦਰਸ਼ਨ ਕਰ ਲਈਏ ਗੁਰੂ ਘਰ ਦੇ ਤੇ ਮੱਥਾ ਟੇਕ ਲਈਏ ਤੇ।
ਆ ਇੱਥੇ ਜੋੜਾ ਘਰ ਹੀ, ਇੱਥੋਂ ਜੋ ਜੋੜੇ ਲਏ ਆ ਤੇ ਲੈ ਕੇ ਤੇ ਹੁਣ ਪਾ ਕੇ ਚੱਲਦੇ ਆ। ਉਹ ਪਰਲੇ ਬੰਨੇ ਬਾਬਿਆਂ ਨੇ ਲਾਏ ਆ ਫੁੱਲ ਬੂਟੇ, ਦਰਖਤ ਅੰਬਾਂ ਦੇ, ਕੁਛ ਹੋਰ ਵੀ ਲਾਏ ਆ, ਇੱਧਰ ਵੀ ਲੱਗੇ ਆ ਉਹ। ਤੇ ਵਧੀਆ ਉਹਨਾਂ ਨੇ ਉਹ ਵੇਖੋ ਵਿੱਚੋਂ ਵਹਾਈ ਕੀਤੀ ਛੋਟੇ ਟਰੈਕਟਰ ਨਾਲ, ਤੇ ਵਧੀਆ ਬਾਬੇ ਦੀ ਮਿਹਰ ਨਾਲ। ਤੇ ਸੋਹਣਾ ਵੇਖੋ ਗੁਰੂ ਘਰ ਕਿੰਨਾ ਸੋਹਣਾ ਬਣਾਇਆ ਉਹਨਾਂ ਨੇ। ਇਹੀ ਚੀਜ਼ਾਂ ਵਾ, ਕਿਉਂਕਿ ਗੁਰੂ ਦੇ ਘਰ ਸਫਾਈ ਜ਼ਰੂਰੀ ਆ, ਗੁਰੂ ਬਿਨਾਂ ਗਤ ਨਹੀਂ। ਠੀਕ ਹੈ। ਇੱਧਰ ਉਹ ਮੇਨ ਰੋਡ ਆ। ਹੁਣ ਆਪਾਂ ਅੰਦਰੋਂ ਦਰਸ਼ਨ ਕਰਕੇ ਆ ਗਏ ਸੀ। ਆਪਾਂ ਇੱਥੇ ਬੈਠੇ ਸੀ ਥੋੜ੍ਹਾ ਛਾਵੇਂ, ਮੈਂ ਕਿਹਾ ਰੈਸਟ ਕਰ ਲਈਏ। ਧੁੱਪ ਜੀ ਕਾਫੀ, ਅੱਜ ਵੀ ਗਰਮੀ ਆ। ਤੇ ਬਾਬੇ ਦੀ ਕਿਰਪਾ ਨਾਲ। ਤੇ ਅੰਬਾਂ ਦੇ ਦਰਖਤ ਜ਼ਿਆਦਾ ਲਾਏ ਬਾਬਿਆਂ ਨੇ। ਆਹ ਦੇਖੋ, ਆਹ ਇੱਧਰ ਆ ਦਰਖਤ, ਉਹ ਇੱਕ ਉੱਧਰ ਵੀ ਆ ਗੁਰਦੁਆਰਾ ਸਾਹਿਬ। ਆਹ ਵੀ ਆ ਕਿੰਨੇ ਸੋਹਣੇ ਬਾਬਿਆਂ ਨੇ ਦਰਖਤ ਲਾਏ ਆ, ਥੱਲੇ ਮੈਟ ਵਿਛਾਏ ਆ। ਆਹ ਇੱਧਰ ਗਰਾਊਂਡ 'ਚ ਵਹਾਈ ਕਰੀ ਪਈ ਆ। ਦੇਖੋ, ਕਿਉਂਕਿ ਦਰਖਤਾਂ ਦੇ ਨਾਲ ਹੀ ਬਈ ਜੀ ਵਾਤਾਵਰਨ ਜ਼ਰੂਰ ਲਾਇਆ ਕਰੋ, ਐ ਨਹੀਂ ਕਿ ਚੱਕ ਕੇ ਇੱਕ ਨਹੀਂ ਤਾਂ ਕੱਟ ਲਓ, ਕੱਟ ਕੱਟ ਸਿੱਟ ਤੇ। ਆਹ ਦੇਖੋ ਕਿੰਨੀ ਸੋਹਣੀ ਲੱਗਦੀ ਨਾ ਗਰੀਨਰੀ ਦਰਖਤਾਂ ਨਾਲ, ਹੈ ਨਾ? ਵਧੀਆ ਲੱਗਦਾ ਬਾਈ ਜੀ। ਉਹ ਬਾਬਾ ਜੀ ਦੇ ਉੱਧਰ ਸਥਾਨਾਂ 'ਤੇ ਲੈਂਟਰ ਵੀ ਪੈ ਰਿਹਾ ਕਿਸੇ ਵਾਸਤੇ। ਤੇ ਆਪਾਂ ਹੁਣ ਇੱਕ ਇੱਧਰ ਵੀ ਗੁਰਦੁਆਰਾ ਸਾਹਿਬ ਵੀ ਦਰਸ਼ਨ ਕਰ ਆਏ ਹਾਂ, ਤਾਂ ਹੁਣ ਘਰ ਨੂੰ ਵਾਪਸ ਜਾਣਾ ਵਾ। ਆਹ ਸਰੋਵਰ ਆ ਇੱਧਰ। ਤੇ ਫਿਰ ਹੁਣ ਚੱਲਦੇ ਹਾਂ, ਕਿਉਂਕਿ ਗਰਮੀ ਵੀ ਬਈ ਜੀ ਬਹੁਤ ਆ। ਆਹ ਦੇਖੋ ਕਿੱਦਾਂ ਬੇਰੀਆਂ ਵੀ ਲਗਾਈਆਂ ਵਾ। ਤੇ ਹੁਣ ਘਰ ਵਾਪਸ ਜਾਣਾ ਵਾ, ਤੇ ਹੁਣ ਚੱਲਦੇ ਹਾਂ ਘਰ ਨੂੰ, ਤੇ ਕਿਉਂਕਿ ਅੱਜ ਗੁਰੂ ਘਰ ਹੀ ਦਰਸ਼ਨ ਕਰਨਾ। ਇੱਕ ਰਿਸ਼ਤੇਦਾਰੀ 'ਚ ਕੰਮ ਜਿਹਾ ਸੀ ਥੋੜ੍ਹਾ ਜਿਹਾ, ਉਹ ਤਾਂ ਝੱਟ ਹੀ ਦਸ ਕੁ ਮਿੰਟ ਸੀ, ਮਿਲ ਕੇ ਤੇ ਆ ਜਾਣਾ ਸੀ। ਆ ਗਏ ਹਾਂ ਹੁਣ। ਆ ਇੱਧਰੋਂ ਗੁਰਦੁਆਰਾ ਸਾਹਿਬ, ਆ ਇੱਧਰ ਲੈਂਟਰ ਪੈਣ ਡਿਆ ਵਾ। ਤੇ ਹੁਣ ਆਪਾਂ ਚੱਲੇ ਆ ਘਰ ਨੂੰ ਵਾਪਸ। ਆ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਆ ਗਏ ਸੀ। ਆ ਮੇਨ ਰੋਡ ਤੇ ਚੜ੍ਹ ਕੇ ਆ ਗਏ ਆ। ਹੁਣ ਘਰ ਨੂੰ ਹੀ ਜਾਣਾ ਵਾ। ਤੇ ਤੇ ਆਨੰਦ ਆਇਆ ਗੁਰੂ ਘਰ ਜਾ ਕੇ। ਜ਼ਰੂਰ ਜਾਇਆ ਕਰੋ ਬਾਈ ਜੀ ਗੁਰੂ ਘਰ, ਤੇ ਕਿਉਂਕਿ ਜ਼ਰੂਰ ਜਾਣਾ ਚਾਹੀਦਾ ਵਾ। ਐ ਨਹੀਂ ਕਿ ਕਹੇ ਚਲੋ ਸੰਗਰਾਂਦ ਤੇ ਸੰਗਰਾਂਦ ਹੀ ਹੋਵੇ, ਨਹੀਂ, ਜ਼ਰੂਰ ਜਾਇਆ ਕਰੋ। ਤੇ ਹੁਣ ਆਪਾਂ ਤੁਹਾਨੂੰ ਨਾ ਗੁਰੂ ਘਰ ਦੇ ਦਰਸ਼ਨ ਕਰਾਏ, ਹੁਣ ਆਪਾਂ ਚੱਲ ਕੇ ਤੇ ਆ ਛੱਬੀ ਪੱਕਣ ਲੱਗ ਪਈ ਆ, ਪੱਕੀ ਕੁਛ ਕੁ ਰਹਿ ਗਈ ਪੱਕਣ ਵਾਲੀ ਤੇ ਵਧੀਆ ਵਾ। ਲੱਗੀ ਦੇਖ ਲਓ ਲੇਟ ਸੀ ਇਹ, ਪੰਜ ਤਰੀਕ ਤੋਂ ਮਗਰੋਂ ਲਾਈ ਸੀ ਜੁਲਾਈ ਤੋਂ, ਤੇ ਹੁਣ ਪੱਕ ਚੱਲੀ ਹੈ। ਦਸਾਂ ਕੁ ਦਿਨਾਂ ਤੱਕ ਵੱਢਣ ਵਾਲੀ ਹੋ ਜਾਣੀ ਆ। ਪੱਕੀਆਂ ਮੁੰਜਰਾਂ, ਕੋਈ ਕੋਈ ਵਿੱਚ ਹਰੀ ਆ ਜਿਹੜੀ ਨਾ, ਉਹ ਦਸ ਦਿਨ ਤੱਕ ਹੋ ਜਾਣੀ ਆ। ਤੇ ਬਾਬੇ ਦੀ ਮਿਹਰ ਨਾਲ ਵਧੀਆ ਝਾੜ ਦਵੇ। ਹੁਣ ਆਵੇ ਇੱਦਾਂ ਦਾ ਹੋ ਗਿਆ ਦਾਣਾ ਤੇ ਸਾਰੀ ਬੜੀ ਵਧੀਆ ਖੜੀ ਬਾਬੇ ਦੀ ਮਿਹਰ ਨਾਲ। ਦਿਲ ਪਾਈ ਜੀ ਇਹਨੂੰ ਖਾਦ ਕੋਈ ਨਹੀਂ ਜੀ ਪਾਈ ਫਾਲਤੂ, ਤਿੰਨ ਬੈਗ ਖਾਦ ਦੇ ਤੇ ਹੋਰ ਹੋਰ ਜਿੰਕ ਪ੍ਰਦਾਨ ਯੂਰੀਆ ਕੁਛ ਨਹੀਂ ਇਹਨਾਂ ਨੂੰ ਪਾਇਆ, ਆਪਣੇ ਸਾਰੇ ਝੋਨੇ ਨੂੰ ਕੁਛ ਨਹੀਂ ਪਾਇਆ ਬਾਬੇ ਦੀ ਮਿਹਰ ਨਾਲ। ਆਹ ਦੇਖ ਲਓ ਕਿੰਨੀਆਂ ਵਧੀਆ ਜੀਰੀਆਂ ਖੜੀਆਂ ਆਪਣੀ ਛੱਬੀ। ਹੁਣ ਬਸ ਇਹ ਪੱਕੀ ਆ ਕੁਛ ਕੁ, ਯਾਨੀ ਕਿ ਅੱਸੀ ਕੁ ਪਰਸੈਂਟ ਪੱਕ ਗਈ, ਵੀ ਰਹਿ ਗਈ ਆ, ਉਹ ਵੀ ਪੱਕ ਜਾਣੀ ਆ ਹੁਣ। ਤੇ ਫੇਰ ਇਹਦੀ ਦਸ ਕੁ ਦਿਨ ਤੱਕ ਵਢਾਈ ਹੋ ਜਾਣੀ ਆ, ਮਸ਼ੀਨ ਚੱਲ ਪਊਗੀ ਹੈ ਨਾ। ਤੇ ਵਧੀਆ ਚਲੋ ਝਾੜ ਦੇਵੇ ਪਰਮਾਤਮਾ, ਕਿਰਪਾ ਕਰੇ ਤੇ ਵਧੀਆ ਝਾੜ ਆਵੇ, ਮਾਲਕ ਦੀ ਕਿਰਪਾ ਨਾਲ ਸੋਹਣਾ ਝਾੜ ਦੇਵੇ, ਕਿਉਂਕਿ ਛੇ ਮਹੀਨੇ ਦੀ ਮਿਹਨਤ ਆ, ਛੇ ਮਹੀਨੇ ਵਰਤਣੀ ਹੁੰਦੀ ਹੈ ਵੀਰੇ। ਆ ਛੱਤ ਤੇ ਬੈਠੇ ਸੀ, ਇੱਧਰ ਆ ਸਾਰੇ ਹੀ ਹਾਈਬ੍ਰਿਡ ਲੱਗੀਆਂ ਵਾ, ਕੋਈ ਦਸਾਂ ਕੁ ਦਿਨਾਂ ਤੱਕ ਇਹ ਸਭ ਪੱਕ ਜਾਣੀਆਂ ਵਾ ਤਕਰੀਬਨ ਹੀ ਆ। ਛੱਤ ਤੇ ਬੈਠੇ ਸੀ ਉੱਪਰ ਤੇ ਥੱਲੇ ਨਾ ਗਰਮੀ, ਹਵਾ ਘੱਟ ਸੀ ਤੇ ਬੈਠੇ ਸੀ, ਸ਼ਾਮ ਦਾ ਟਾਈਮ ਸੀ। ਤੇ ਆ ਵੇ ਕਿੱਡੀਆਂ ਸੋਹਣੀਆਂ ਖੜੀਆਂ ਵਾ, ਸਾਰੀਆਂ ਹੀ ਪੱਕ ਜਾਣੀਆਂ ਵਾ ਕਿ ਦਸ ਦਿਨ ਤੱਕ, ਬਾਬੇ ਦੀ ਮਿਹਰ ਨਾਲ ਵਧੀਆ ਝਾੜ ਨਿਕਲੇ। ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।